ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਤੁਸੀਂ ਸਭ ਠੀਕ ਹੋ? ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦੀ ਕਹਾਣੀ ਮੇਰੀ ਇਹ ਆ ਕਿ ਜਿਵੇਂ ਆਪਾਂ ਸਤਸੰਗ ਜਾਂਦੇ ਹਾਂ, ਗੁਰਦੁਆਰੇ ਜਾਂਦੇ ਹਾਂ ਜਾਂ ਮੰਦਰ ਜਾਂਦੇ ਹਾਂ, ਆਪਾਂ ਉੱਥੇ ਗੁਰਦੁਆਰੇ ਜਾ ਕੇ ਬਾਣੀ ਸੁਣਦੇ ਹਾਂ, ਸਤਸੰਗ ਸੁਣਦੇ ਹਾਂ, ਉੱਥੇ ਦੀਆਂ ਗੱਲਾਂ ਜੋ ਸੰਤ ਮਹਾਂਪੁਰਸ਼ ਆਪਾਂ ਨੂੰ ਸਮਝਾਉਂਦੇ ਆ ਜਾਂ ਆਪਾਂ ਉਹ ਕੀਰਤਨ ਵਿੱਚ ਜੋ ਵੀ ਉੱਥੇ ਵਿਆਖਿਆ ਹੁੰਦੀ ਆ, ਆਪਾਂ ਉਹ 'ਤੇ ਅਮਲ ਨਹੀਂ ਕਰਦੇ। ਉੱਥੇ ਦੀਆਂ ਗੱਲਾਂ ਆਪਾਂ ਉੱਥੇ ਹੀ ਛੱਡ ਕੇ ਆ ਜਾਂਦੇ ਹਾਂ। ਪਰ ਸੰਤ ਸਤਿਗੁਰੂ ਸਾਨੂੰ ਇਹ ਕਹਿੰਦੇ ਆ, ਬਾਣੀ ਪੜ੍ਹੋ, ਉੱਤੇ ਅਮਲ ਜ਼ਰੂਰ ਕਰੋ, ਪਰ ਆਪਾਂ ਇਸ ਤਰ੍ਹਾਂ ਨਹੀਂ ਕਰਦੇ। ਅੱਜ ਦੀ ਕਹਾਣੀ ਵੀ ਆਪਣੀ ਕੁਛ ਇਸੇ ਤਰ੍ਹਾਂ ਹੀ ਹੈ। ਕਹਾਣੀ ਮੈਂ ਸ਼ੁਰੂ ਕਰਦੀ ਹਾਂ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੇਵਾਂ ਵੀ ਮੇਰੀ ਕਹਾਣੀ ਕਿਸੇ ਵੀ ਜਾਤੀ ਜਾਂ ਧਰਮ ਦੇ ਨਾਲ ਸੰਬੰਧਿਤ ਨਹੀਂ ਹੈ। ਤੁਸੀਂ ਇਸ ਇਹ kahaniya ਸੁਣੋ, ਆਨੰਦ ਲਓ। ਇੱਕ ਇਹ ਕਹਾਣੀ ਆ, ਦਿੱਲੀ ਦਾ ਇੱਕ ਮਹਾਜਨ ਸੀ। ਉਸ ਨੂੰ ਸਾਧੂ ਸੰਤਾਂ ਦੇ ਸਤਸੰਗ ਦਾ ਬੜਾ ਚਾਅ ਸੀ। ਉਹ ਰੋਜ਼ ਸਤਸੰਗ ਵਿੱਚ ਜਾਂਦਾ, ਆਪਣੇ ਪੁੱਤਰ ਨੂੰ ਦੁਕਾਨ ਤੇ ਛੱਡ ਜਾਂਦਾ। ਉਸ ਦਾ ਇੱਕ ਜਵਾਨ ਪੁੱਤਰ ਸੀ। ਇੱਕ ਦਿਨ ਉਸ ਲੜਕੇ ਨੇ ਕਿਹਾ, ਪਿਤਾ ਜੀ, ਤੁਸੀਂ ਰੋਜ਼ ਬੇਨਾਗਾ ਸਤਸੰਗ ਜਾਂਦੇ ਹੋ, ਤੁਹਾਨੂੰ ਜ਼ਰੂਰ ਆਨੰਦ ਆਉਂਦਾ ਹੋਵੇਗਾ। ਇੱਕ ਦਿਨ ਮੈਂ ਵੀ ਸਤਸੰਗ ਜਾਣਾ ਚਾਹੁੰਦਾ ਹਾਂ ਤੇ ਤੁਸੀਂ ਦੁਕਾਨ ਤੇ ਰਹਿ ਜਾਇਓ। ਮੇਰਾ ਵੀ ਮਨ ਕਰਦਾ ਹੈ ਕਿ ਦੇਖਾਂ ਸਤਸੰਗ ਕਿਹੋ ਜਿਹਾ ਹੁੰਦਾ ਹੈ। ਪਿਤਾ ਨੇ ਕਿਹਾ, ਕਿਉਂ ਨਹੀਂ, ਤੂੰ ਵੀ ਜ਼ਰੂਰ ਜਾਈਂ, ਤੈਨੂੰ ਵੀ ਇਸ ਵਿੱਚ ਆਨੰਦ ਜ਼ਰੂਰ ਆਵੇਗਾ। ਜਦ ਉਹ ਸਤਸੰਗ ਵਿੱਚ ਗਿਆ ਤਾਂ ਅੱਗੇ ਮਹਾਤਮਾ ਨੇ ਵਚਨ ਕਹੇ, ਸਭ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਕਿਸੇ ਦਾ ਦਿਲ ਦੁਖੀ ਨਹੀਂ ਕਰਨਾ ਚਾਹੀਦਾ। ਉਹ ਸਤਸੰਗ ਸੁਣ ਕੇ ਦੁਕਾਨ ਤੇ ਆ ਗਿਆ। ਬਾਜ਼ਾਰ ਵਿੱਚ ਗਾਈਆਂ ਫਿਰਦੀਆਂ ਰਹਿੰਦੀਆਂ ਨੇ। ਇੱਕ ਗਾਂ ਆ ਕੇ ਆਟਾ ਖਾਣ ਲੱਗ ਪਈ। ਉਹ ਚੁੱਪ ਕਰਕੇ ਬੈਠਾ ਰਿਹਾ। ਇੰਨੇ ਵਿੱਚ ਉਹਦਾ ਪਿਤਾ ਆ ਗਿਆ। ਉਸ ਨੇ ਦੇਖਿਆ ਤੇ ਕਹਿੰਦਾ ਹੈ, ਓਏ ਅੰਨੇ ਅੰਨਿਆ, ਓਏ ਅੰਨੇ ਦਿਮਾਗ ਦਿਆ, ਮੋਟੇ ਦਿਮਾਗ ਦਿਆ, ਗਾਈਂ ਆਟਾ ਖਾ ਰਹੀ ਹੈ। ਪੁੱਤਰ ਕਹਿੰਦਾ ਹੈ, ਤਾਂ ਕੀ ਹੋਇਆ, ਅਗਰ ਜੇ ਦੋ ਚਾਰ ਸੇਰ ਖਾ ਵੀ ਜਾਏਗੀ ਤਾਂ ਕੀ ਘਟ ਜਾਏਗਾ? ਸਾਡੇ ਕੋਲ ਬਥੇਰਾ ਹੈ, ਇੰਨਾ ਕੁ ਖਾ ਖਾ ਜਾਏਗੀ। ਸਾਡੇ ਕਿੰਨੇ ਮਕਾਨ ਹਨ ਜਿਨ੍ਹਾਂ ਦਾ ਸਾਨੂੰ ਕਿਰਾਇਆ ਆਉਂਦਾ ਹੈ, ਤਾਂ ਉਹ ਰਕਮ ਅਸੀਂ ਲੋਕਾਂ ਨੂੰ ਉਧਾਰ ਦੇ ਰੱਖੀ ਹੈ, ਉਸ ਤੋਂ ਕਿੰਨਾ ਸੂਦ ਆਉਂਦਾ ਹੈ। ਜੇਕਰ ਗਾਈਂ ਥੋੜ੍ਹਾ ਜਿਹਾ ਆਟਾ ਖਾ ਜਾਵੇਗੀ ਤਾਂ ਕੀ ਹੋਵੇਗਾ? ਮਹਾਜਨ ਨੇ ਕਿਹਾ, ਅੱਜ ਤੂੰ ਇਹ ਕਿੱਥੋਂ ਸਿੱਖ ਕੇ ਆਇਆ ਹੈ? ਤੂੰ ਚੰਗੀ ਤਰ੍ਹਾਂ ਸਮਝ ਲੈ, ਮੈਨੂੰ ਇਹ ਸਭ ਠੀਕ ਨਹੀਂ ਲੱਗ ਲੱਗਾ। ਲੜਕੇ ਨੇ ਝੱਟ ਜਵਾਬ ਦਿੱਤਾ, ਇਹ ਸਤਸੰਗ ਵਿੱਚ ਸੁਣਿਆ ਸੀ ਕਿ ਸਭ ਦੀ ਸੇਵਾ ਕਰਨੀ ਚਾਹੀਦੀ ਹੈ ਅਤੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਇਹ ਸੁਣ ਕੇ ਉਸ ਦਾ ਪਿਤਾ ਅੱਗ ਬਬੂਲਾ ਹੋ ਗਿਆ ਅਤੇ ਦੁਬਾਰਾ ਕਦੀ ਸਤਸੰਗ ਵਿੱਚ ਨਾ ਜਾਈਂ, ਉਸ ਨੇ ਕਿਹਾ। ਦੇਖ, ਮੈਂ ਤੀਹ ਸਾਲਾਂ ਤੋਂ ਸਤਸੰਗ ਸੁਣਦਾ ਆਇਆ ਹਾਂ, ਮੈਨੂੰ ਸਤਸੰਗ ਦਾ ਇੱਕ ਵੀ ਸ਼ਬਦ ਯਾਦ ਨਹੀਂ। ਤੂੰ ਇੰਜ ਕਿਉਂ ਨਹੀਂ ਕੀਤਾ? ਇਹ ਗੱਲ ਯਾਦ ਰੱਖੀਂ ਅਤੇ ਸਤਸੰਗ ਸੁਣਨ ਤੋਂ ਬਾਅਦ ਉੱਥੇ ਹੀ ਪੱਲਾ ਝਾੜ ਆਈਂ। ਮੈਂ ਇੱਕ ਕੰਨ ਸੁਣਦਾ ਹਾਂ ਅਤੇ ਦੂਜੇ ਕੰਨ ਕੱਢ ਦਿੰਦਾ ਹਾਂ। ਇਹੋ ਜਿਹੀਆਂ ਗੱਲਾਂ ਪੱਲੇ ਨਹੀਂ ਬੰਨ੍ਹੀਦੀਆਂ। ਮੇਰੇ ਵੱਲ ਦੇਖ, ਮੈਨੂੰ ਕਿਤਨਾ ਅਰਸਾ ਹੋ ਗਿਆ ਸਤਸੰਗ ਜਾਂਦੇ ਨੂੰ, ਮੈਂ ਪੱਲਾ ਝਾੜ ਕੇ ਚਲਾ ਆਉਂਦਾ ਹਾਂ। ਸੋ ਅਸੀਂ ਸਤਸੰਗ ਸੁਣਦੇ ਹਾਂ ਮਗਰ ਅਮਲ ਨਹੀਂ ਕਰਦੇ। ਪਰ ਸਾਨੂੰ ਸਤਿਗੁਰ ਇਹੀ ਸਮਝਾਉਂਦੇ ਹਨ ਕਿ ਜੇ ਆਪਾਂ ਬਾਣੀ ਸੁਣਦੇ ਹਾਂ, ਸਤਸੰਗ ਸੁਣਦੇ ਹਾਂ, ਸਾਨੂੰ ਉਹ 'ਤੇ ਅਮਲ ਜ਼ਰੂਰ ਕਰਨਾ ਚਾਹੀਦਾ ਹੈ, ਤਾਂ ਹੀ ਸਾਨੂੰ ਫਾਇਦਾ ਹੋਣਾ ਹੈ। ਨਹੀਂ ਤਾਂ ਫਿਰ ਉਹ ਗੱਲ ਹੋ ਗਈ ਕਿ ਅਸੀਂ ਬਿਮਾਰ ਆ, ਡਾਕਟਰ ਤੋਂ ਦਵਾਈ ਲੈ ਕੇ ਆਏ, ਸਿਰਹਾਣੇ ਰੱਖ ਲਈ ਪਰ ਖਾਧੀ ਨਾ, ਸਾਨੂੰ ਉਹਦਾ ਫਾਇਦਾ ਕੀ ਹੋਊਗਾ, ਹੈ ਨਾ? ਅਤੇ ਇਸੇ ਤਰ੍ਹਾਂ ਹੀ ਸਤਸੰਗ ਆ, ਪਾਠ ਆ ਜਾਂ ਗੁਰ ਕੀਰਤਨ ਕਰਦੇ ਆ, ਵਿਆਖਿਆ ਹੁੰਦੀ ਆ, ਸਾਨੂੰ ਉਹਨਾਂ 'ਤੇ ਅਮਲ ਜ਼ਰੂਰ ਕਰਨਾ ਚਾਹੀਦਾ ਆ, ਤਾਂ ਹੀ ਸਾਡਾ ਕੁਛ ਸੁਧਾਰ ਜਿਹੜਾ ਆ ਹੋ ਸਕਦਾ ਆ। ਨਹੀਂ ਤਾਂ ਇਹ ਤਾਂ ਗੱਲ ਉਹ ਹੋਈ, ਇੱਕ ਕੰਨ ਸੁਣ ਲਓ ਅਤੇ ਦੂਜੀ ਕੰਨ ਕੱਢ ਦਿਓ, ਅਤੇ ਫਿਰ ਤਾਂ ਸਾਡਾ ਕੋਈ ਫਾਇਦਾ ਹੀ ਨਹੀਂ ਹੈਗਾ ਜਾਣ ਦਾ, ਹੈ ਨਾ? ਜੇ ਆਪਾਂ ਜਾਂਦੇ ਹਾਂ ਤਾਂ ਕੁਛ ਨਾ ਕੁਛ ਅਮਲ ਜ਼ਰੂਰ ਕਰਨਾ ਚਾਹੀਦਾ ਆ। ਜੇ ਤੁਹਾਨੂੰ ਇਹ ਮੇਰੀ ਕਹਾਣੀ ਚੰਗੀ ਲੱਗੀ ਹੋਵੇ, video ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।